ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸ੍ਰੀ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨਾਲ ਜੁੜੇ ਹੋਏ ਗੁਰੂ ਸਵਾਰਿਓ ਈਸਵਰ ਆਖੋ ਭਾਈ ਅਮਰਤਪਾਲ ਭਾਈ ਅਮਰਤਪਾਲ ਸਾਰਾ ਹਲਕਾ ਖਡੂਰ ਸਾਹਿਬ ਤੇਰੇ ਨਾਲ ਨਾ ਬਲਟੋਹਾ ਤੇ ਨਾ ਹੀ ਜੀਰਾ ਸਿੰਘ ਕੁਲਵੀਰ ਸਿੰਘ ਸਹੋਤਾ ਸਰੀ ਕੈਨੇਡਾ ਵਾਲੀ ਦੀ ਕਲਮ ਨੇ ਜਸਤਨਾ ਵਾਸਤਾ ਪਾ ਕੇ ਸੰਕਾ ਮੋਟਰਾਂ ਨੂੰ ਆਖਿਆ ਉਹ ਮਾਰਦਾ ਢਾਢੀ ਜੱਥਾ ਮੇਰੇ ਸਾਥੀ ਸੁਖਪਾਲ ਸਿੰਘ ਢੋਡਮਾਨੜ ਸਿੰਘੀ ਮਾਟਰ ਸਰਦੀ ਸਿੰਘ ਚੜੱਕ ਤੇ ਪ੍ਰਮੋਦ ਸਿੰਘ ਅੰਮ੍ਰਿਤਸਰ ਸਾਹਿਬ भ <laughs> ਜੇ ਤੁਸੀਂ ਜਵਾਨਾਂ ਦੇ ਨਾਂ ਨਿਉ ਖੜਨਾ ਜੇ ਤੁਸੀਂ ਜਵਾਨਾਂ ਦੇ ਨਾਂ ਨਿਉ ਖੜਨਾ ਫੇਰ ਖੋਟਵਾਸ ਕਿੱਥੇ ਨਿਉ ਖੜਨਾ ਤੇਰ صاحب <laughs> साहिबान